ਬਸਪਾ ਅੰਬੇਡਕਰ ਪਾਰਟੀ ਦੇ ਵੱਲੋਂ ਵਾਲਮੀਕਿ ਮਜ੍ਹਬੀ ਸਿੱਖ ਸਮਾਜ ਦੇ ਲੋਕਾਂ ਨੂੰ 12.5% ਕੋਟਾ ਦੇਣ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਗੱਲਬਾਤ ਕਰਦੇ ਹੋਏ ਪੰਜਾਬ ਪ੍ਰਧਾਨ ਕਮਲਜੀਤ ਸਿੰਘ ਸਹੋਤਾ ਨੇ ਕਿਹਾ ਕਿ ਐਸਸੀ ਐਸਟੀ ਸਮਾਜ ਦੇ ਲੋਕਾਂ ਨੂੰ 12.5% ਕੋਟਾ ਦੇਣ ਦਾ ਜੋ ਫੈਸਲਾ ਆਇਆ ਸੀ, ਉਸ ਨੂੰ ਲਾਗੂ ਕਰਵਾਉਣ ਲਈ ਬਸਪਾ ਅੰਬੇਡਕਰ ਪਾਰਟੀ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਹਲਕੇ ਪੱਧਰ ਤੇ ਸੰਘਰਸ਼ ਕੀਤਾ ਜਾ ਰਿਹਾ, ਜਿਸ ਦੇ ਤਹਿਤ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਐਸਡੀਐਮ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ ਭੇਜੇ ਜਾ ਰਹੇ ਨੇ।
ਜਾ ਰਿਹਾ ਬਸਪਾ ਅੰਬੇਡਕਰ ਪਾਰਟੀ ਵੱਲੋਂ ਅੱਜ ਤਕਰੀਬਨ ਅਸੀਂ ਪੂਰੇ ਪੰਜਾਬ ਵੱਲੋਂ 45 ਵਿਧਾਨ ਸਭਾ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜ ਚੁੱਕੇ ਆ। ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਅੱਜ ਸਾਨੂੰ ਪੋਜ਼ਿਟਿਵ ਕੋਈ ਵੀ ਉਹਨਾਂ ਦਾ ਸਟੈਪ ਨਹੀਂ ਦਿਸਿਆ ਵੀ 12.5% ਨੂੰ ਲਾਗੂ ਕੀਤਾ ਜਾਵੇ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਬਸਪਾ ਅੰਬੇਡਕਰ ਪਾਰਟੀ ਦਾ ਗ੍ਰਾਫ ਪੂਰੇ ਪੰਜਾਬ 'ਚ ਦਲਿਤ ਸਮਾਜ ਨੂੰ ਜਗਾਉਣ ਲਈ ਬਹੁਤ ਵੱਡੀ ਪੱਧਰ ਤੇ ਕੰਮ ਚੱਲ ਰਿਹਾ ਆ। ਜੇ ਮੁੱਖ ਮੰਤਰੀ ਸਾਹਿਬ ਨੇ 12.5% ਕੋਟੇ ਨੂੰ ਜਲਦ ਲਾਗੂ ਨਾ ਕੀਤਾ ਤੇ ਇਹਦਾ ਖਮਿਆਜਾ ਪੰਜਾਬ ਦੀ ਸਰਕਾਰ ਨੂੰ 2027 'ਚ ਬਹੁਤ ਵੱਡੀ ਤਾਦਾਦ 'ਚ ਭੁਗਤਣਾ ਪਏਗਾ। 3 ਸਾਲ ਜੋ ਸਰਕਾਰ ਬਣੀ ਨੂੰ ਹੋ ਚੁੱਕੇ ਆ, ਸਰਕਾਰ ਨੇ ਕਿਹਾ ਸੀ ਵੀ ਪੰਜਾਬ 'ਚੋਂ ਨਸ਼ਾ ਖਤਮ ਕੀਤਾ ਜਾਊਗਾ, ਬੀਬੀਆਂ ਦੇ ਖਾਤੇ 'ਚ 1-1 ਹਜ਼ਾਰ ਰੁਪਈਆ ਪਾਇਆ ਜਾਊਗਾ ਔਰ ਪੰਜਾਬ 'ਚੋਂ ਬੇਰੁਜ਼ਗਾਰੀ ਖਤਮ ਕਰਕੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਪਰ ਅੱਜ 3 ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਆ, ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਪਰ ਬਸਪਾ ਅੰਬੇਡਕਰ ਪਾਰਟੀ ਇਹਨਾਂ ਵਾਅਦਿਆਂ ਨੂੰ ਪੂਰਾ ਕਰਾਉਣ ਲਈ ਅੱਜ ਹਰ ਵਿਧਾਨ ਸਭਾ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕੀਤਾ ਜਾ ਰਿਹਾ। ਅੱਜ ਦਾ ਉੱਤਰੀ ਹਲਕੇ ਦਾ ਮੰਗ ਪੱਤਰ ਸਾਡੇ ਗੁਰਸ਼ਰਨ ਸਿੰਘ ਲਾਡੀ ਭਾਜੀ ਦੀ ਜਿਹੜਾ ਰਹਿਨੁਮਾਈ 'ਚ ਅੱਜ ਉਹਨਾਂ ਦੀ ਸਾਰੀ ਰੇਖ ਦੇਖ ਦੇ ਵਿੱਚ ਕੀਤਾ ਜਾ ਰਿਹਾ। ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ 12.5% ਨੂੰ ਲਾਗੂ ਕਰੋ। ਇਹ ਲਾਗੂ ਕਰਨ ਦੇ ਨਾਲ ਵਾਲਮੀਕੀ ਮਜ੍ਹਬੀ ਸਿੱਖਾਂ ਦਾ ਬਹੁਤ ਤਗੜਾ ਫਾਇਦਾ ਹੋ ਸਕਦਾ। ਜੇ ਤੁਸੀਂ ਚਾਹੁੰਦੇ ਜੋ ਵੀ ਇਹਨਾਂ ਦਾ ਭਲਾ ਕਰਨਾ ਤੇ ਸਾਨੂੰ 12.5% ਲਾਗੂ ਕਰ ਦੇਣਾ ਚਾਹੀਦਾ। ਧੰਨਵਾਦ।
ਉਹਨਾਂ ਕਿਹਾ ਕਿ ਜੇਕਰ ਮੰਗ ਪੱਤਰ ਦੇਣ ਤੋਂ ਬਾਅਦ ਵੀ ਮਾਨ ਸਰਕਾਰ ਨੇ ਮੰਗਾਂ ਨੂੰ ਨਾ ਮੰਨਿਆ ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਿੰਘ ਦੀ ਕੋਠੀ ਦਾ ਘਿਰਾਓ ਕੀਤਾ ਜਾਵੇਗਾ। ਸਿੱਧੇ ਤੌਰ ਤੇ ਚੇਤਾਵਨੀ ਵੀ ਜਿਹੜੀ ਕਿ ਦਿੱਤੀ ਗਈ ਹੈ। Bureau report, star news.